ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਵੱਲੋਂ ਐਲਾਨੇ ਉਮੀਦਵਾਰ ਡਾ. ਅਮਰ ਸਿੰਘ ਨੇ ਅੱਜ ਦੁਰਾਹਾ ਨੇੜੇ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਕਟਾਣਾ ਸਾਹਿਬ ਤੋਂ ਆਪਣੀ ਚੋਣ ਮੁਹਿੰਮ ਸ਼ੁਰੂ ਕੀਤੀ। ਉਹਨਾਂ ਗੁਰਦੁਆਰਾ ਸਾਹਿਬ ਵਿਖੇ ਅਰਦਾਸ ਕੀਤੀ ਅਤੇ ਇਸ ਮੌਕੇ ਉਹਨਾਂ ਨਾਲ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ ਅਤੇ ਸਾਬਕਾ ਮੰਤਰੀ ਸਰਦਾਰ ਗੁਰਕੀਰਤ ਸਿੰਘ ਕੋਟਲੀ, ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਅਤੇ ਸਾਬਕਾ ਵਿਧਾਇਕ ਲਖਵੀਰ ਸਿੰਘ ਲੱਖਾ, ਹਲਕਾ ਸਮਰਾਲਾ ਦੇ ਇੰਚਾਰਜ ਰੁਪਿੰਦਰ ਸਿੰਘ ਰਾਜਾ ਗਿੱਲ ਅਤੇ ਹਲਕਾ ਸਾਹਨੇਵਾਲ ਦੇ ਇੰਚਾਰਜ ਬਿਕਰਮ ਸਿੰਘ ਬਾਜਵਾ ਸਮੇਤ ਵੱਡੀ ਗਿਣਤੀ ਵਿੱਚ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਪੰਚ, ਸਰਪੰਚ ਅਤੇ ਕਾਂਗਰਸ ਪਾਰਟੀ ਦੇ ਬਹੁਤ ਸਾਰੇ ਅਹੁਦੇਦਾਰ ਮੌਜੂਦ ਸਨ। ਇਸਤਰੀ ਵਿੰਗ ਮਹਿਲਾ ਕਾਂਗਰਸ ਦੇ ਅਹੁਦੇਦਾਰ ਵੀ ਵੱਡੀ ਗਿਣਤੀ ਵਿੱਚ ਪੁੱਜੇ ਹੋਏ ਸਨ। ਇਸ ਮੌਕੇ ਡਾ. ਅਮਰ ਸਿੰਘ ਨੇ ਕਿਹਾ ਕਿ ਲੋਕ ਸਭਾ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿਕਾਸ ਲਈ ਉਹਨਾਂ ਵੱਲੋਂ ਹਮੇਸ਼ਾ ਵੱਡੇ ਪੱਧਰ ਤੇ ਯਤਨ ਕੀਤੇ ਗਏ ਸਨ ਅਤੇ ਇਸ ਅਸਥਾਨ ਤੇ, ਜੋ ਕਿ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਚਰਨ ਛੋਹ ਪ੍ਰਾਪਤ ਹੈ, ਇੱਥੋਂ ਆ ਕੇ ਉਹਨਾਂ ਨੂੰ ਹਮੇਸ਼ਾ ਸਕੂਨ ਮਿਲਦਾ ਰਿਹਾ ਹੈ। ਉਹਨਾਂ ਕਿਹਾ ਕਿ ਉਹਨਾਂ ਹਲਕੇ ਵਿੱਚ ਅਥਾਹ ਵਿਕਾਸ ਕੀਤਾ ਹੈ। ਇਸ ਸੰਬੰਧੀ ਉਹਨਾਂ ਵਿਸ਼ੇਸ਼ ਤੌਰ ਤੇ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਕਟਾਣਾ ਸਾਹਿਬ ਦੇ ਵੱਖ-ਵੱਖ ਹਿੱਸਿਆਂ, ਇਤਿਹਾਸਕ ਇਮਾਰਤਾਂ ਅਤੇ ਇਤਿਹਾਸਕ ਥਾਵਾਂ ਉੱਤੇ ਜਾ ਕੇ ਨਤਮਸਤਕ ਹੋਏ ਅਤੇ ਸਤਿਗੁਰੂ ਦੇ ਚਰਨਾਂ ਵਿੱਚ ਅਰਦਾਸ ਕੀਤੀ। ਡਾ. ਅਮਰ ਸਿੰਘ ਨੇ ਇਸ ਮੌਕੇ ਪੱਤਰਕਾਰਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਕਿਹਾ ਕਿ ਵਿਰੋਧੀ ਪਾਰਟੀਆਂ ਵੱਲੋਂ ਐਲਾਨੇ ਉਮੀਦਵਾਰਾਂ ਨੇ ਆਪਣੇ ਸਮੇਂ ਦੇ ਕਾਰਜਕਾਲ ਦੌਰਾਨ ਕਦੇ ਵੀ ਸਿਆਸੀ ਜੀਵਨ ਵਿੱਚ ਸਮਾਜਿਕ ਤੌਰ ਤੇ ਕੁਝ ਨਹੀਂ ਕੀਤਾ। ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਵੱਲੋਂ ਗੁਰਪ੍ਰੀਤ ਸਿੰਘ ਜੀਪੀ ਨੇ ਵਿਧਾਨ ਸਭਾ ਵਿੱਚ ਕਾਂਗਰਸ ਪਾਰਟੀ ਦੇ ਸਦਨ ਦਾ ਮੈਂਬਰ ਹੁੰਦਿਆਂ ਕਦੇ ਵੀ ਆਪਣੇ ਹਲਕੇ ਲਈ ਆਵਾਜ਼ ਨਹੀਂ ਉਠਾਈ, ਜਦ ਕਿ ਉਹਨਾਂ ਨੇ ਆਪਣੇ ਹਲਕੇ ਲਈ 90% ਹਾਜ਼ਰੀ ਅਤੇ 90% ਸਵਾਲ ਲੋਕ ਸਭਾ ਵਿੱਚ ਕੀਤੇ ਅਤੇ ਵੱਡੇ ਪੱਧਰ ਤੇ ਇਲਾਕੇ ਵਿੱਚ ਵੱਖ-ਵੱਖ ਵਿਧਾਇਕਾਂ ਅਤੇ ਹਲਕਾ ਇੰਚਾਰਜਾਂ ਰਾਹੀਂ ਗ੍ਰਾਂਟਾਂ ਵੀ ਦਿੱਤੀਆਂ ਹਨ। ਡਾ. ਅਮਰ ਸਿੰਘ ਨੇ ਕੀ ਕਿਹਾ, ਤੁਸੀਂ ਵੀ ਸੁਣੋ।
ਉਹ ਇੱਥੇ ਆਏ ਨੇ, ਸਾਡੇ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਔਰ 10ਵੇਂ ਪਾਤਸ਼ਾਹ। ਮੈਂ ਸਮਝਦਾ ਕਿ ਮੈਨੂੰ ਮੇਰੀ ਬਹੁਤ ਚੰਗੀ ਕਿਸਮਤ ਹੈ ਕਿ ਇਹੋ ਜਿਹੀ ਪਵਿੱਤਰ ਧਰਤੀ ਤੇ ਮੈਂ ਮੱਥਾ ਟੇਕਣ ਆਇਆ ਔਰ ਸਾਰੀ ਲੀਡਰਸ਼ਿਪ ਮੇਰੇ ਨਾਲ ਆ। ਅਸੀਂ ਅੱਜ ਗੁਰੂ ਦਾ, ਦੋਵਾਂ ਗੁਰੂਆਂ ਦਾ ਆਸ਼ੀਰਵਾਦ ਲੈਣ ਆਏ ਆ ਕਿ ਸਾਨੂੰ ਟਿਕਟ ਤਾਂ ਮਿਲ ਗਈ ਆ, ਹੁਣ ਸਾਨੂੰ ਜਿੱਤ ਪ੍ਰਾਪਤ ਕਰਨ ਲਈ ਸਾਨੂੰ ਆਸ਼ੀਰਵਾਦ ਦਿਓ, ਅਸੀਂ ਕੰਮ ਸ਼ੁਰੂ ਕਰੀਏ।
ਡਾਕਟਰ ਸਾਹਿਬ, ਕਿਹੜੇ ਮੁੱਦੇ ਲੈ ਕੇ ਜਨਤਾ ਦੇ ਵਿੱਚ ਇਸ ਵਾਰ ਵੋਟ ਮੰਗੋਗੇ?
ਦੇਖੋ, ਮੁੱਦੇ ਤਾਂ ਇਹ ਇਲੈਕਸ਼ਨ ਹੈਗਾ ਲੋਕ ਸਭਾ ਦਾ, ਕੇਂਦਰ ਸਰਕਾਰ ਦਾ ਹੈਗਾ। ਮੁੱਦੇ ਤਾਂ ਕੇਂਦਰ ਸਰਕਾਰ ਦੇ ਆ।
ਕਿਉਂਕਿ ਜੋ ਉੱਤੇ ਹੋ ਰਿਹਾ ਉਹ ਮੇਰੇ ਖਿਆਲ ਹਿੰਦੁਸਤਾਨ 'ਚ ਕਦੇ ਵੀ ਇਹੋ ਜਿਹੀ ਸਰਕਾਰ ਨਹੀਂ ਬਣੀ ਜਿਹੜੀ ਇੰਨੀ ਜ਼ਿਆਦਤੀ ਕਰਦੀ ਹੋਵੇ, ਇੰਨਾ ਕਾਨੂੰਨ ਤੋੜਦੀ ਹੋਵੇ, ਇੰਨਾ ਜ਼ਿਆਦਾ ਆਪੋਜੀਸ਼ਨ ਨੂੰ ਪਰੇਸ਼ਾਨ ਕਰਦੀ ਹੋਵੇ, ਇੰਨੇ ਰੇਡ ਕਰਦੀ ਹੋਵੇ ਔਰ ਸਿਰਫ ਔਰ ਸਿਰਫ ਅਮੀਰ ਲੋਕਾਂ ਲਈ ਕੰਮ ਕਰਦੀ ਹੋਵੇ। ਇਹੋ ਜਿਹੀ ਕਦੇ ਸਰਕਾਰ ਨਹੀਂ ਸੀ ਬਣੀ। ਤੇ ਮੁੱਦਾ ਤਾਂ ਉਹੀ ਆ ਕਿ ਇਹਨਾਂ ਨੂੰ, ਜਿਹੜੀ ਬੀਜੇਪੀ ਦੀ, ਮੋਦੀ ਜੀ ਦੀ ਸਰਕਾਰ ਆ, ਇਹਨਾਂ ਨੂੰ ਗੱਦੀ ਤੋਂ ਹਟਾਉਣਾ। ਔਰ ਮੈਂ ਇਹ ਵੀ ਬੇਨਤੀ ਕਰਨਾ ਚਾਹੁੰਦਾ, ਕਾਂਗਰਸ ਪਾਰਟੀ ਹੋਈ ਇੱਕ ਪਾਰਟੀ ਆ ਸਾਰੇ ਹਿੰਦੁਸਤਾਨ 'ਚ ਜਿਹਦੇ 'ਚ ਤਾਕਤ ਹੈਗੀ ਆ ਕਿ ਉਹ ਇਹਨਾਂ ਨਾਲ ਲੜਾਈ ਲੈ ਸਕਦੇ ਆ। ਸਾਡੀ ਲੀਡਰਸ਼ਿਪ ਉਹਨਾਂ ਨਾਲ ਲੜਾਈ ਲੈਂਦੀ ਆ। ਚਾਹੇ ਅਸੀਂ ਇੰਡੀਆ ਅਲਾਇੰਸ ਬਣਾਇਆ, ਪਰ ਕਾਂਗਰਸ ਸਭ ਤੋਂ ਵੱਡੀ ਪਾਰਟੀ ਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਸਾਰੇ ਸਾਡੇ ਵੋਟਰਾਂ ਨੂੰ ਕਿ ਕਿਰਪਾ ਕਰਕੇ ਕਾਂਗਰਸ ਦਾ ਮੈਂ ਕੈਂਡੀਡੇਟ ਹਾਂ, ਮੈਨੂੰ ਜ਼ਿਆਦਾ ਤੋਂ ਜ਼ਿਆਦਾ ਵੋਟਾਂ ਨਾਲ ਜਿਤਾਓ। ਮੈਂ ਪਿਛਲੇ 5 ਸਾਲ ਵੀ ਤੁਹਾਡਾ ਹਰ ਮੁੱਦਾ ਲੋਕ ਸਭਾ ਚੱਕਿਆ, ਚਾਹੇ ਉਹ ਕਿਸਾਨਾਂ ਦਾ ਮੁੱਦਾ ਸੀ, ਚਾਹੇ ਉਹ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਮੁੱਦਾ ਸੀ, ਚਾਹੇ ਉਹ ਛੋਟੇ ਸਾਹਿਬਜ਼ਾਦਿਆਂ ਦਾ ਸੀ, ਚਾਹੇ ਉਹ ਮੰਡੀ ਗੋਬਿੰਦਗੜ੍ਹ ਦੀ ਇੰਡਸਟਰੀ, ਦੋਰਾਹਾ ਦੀ, ਖੰਨਾ ਦੀ, ਹਰ ਚੀਜ਼ ਨੂੰ ਮੈਂ ਉੱਥੇ ਚੱਕਿਆ ਹੈਗਾ। ਮਜ਼ਦੂਰਾਂ ਦੇ ਮੁੱਦੇ ਚੱਕੇ, ਨਰੇਗਾ ਦਾ ਮੁੱਦਾ ਚੱਕਿਆ। ਆਹ ਦੁਰਾਹੇ ਵਾਲੇ ਪੁਲ ਤੇ ਮੈਂ ਬਹੁਤ ਰੌਲਾ ਪਾਇਆ ਜਿਹੜਾ ਹੁਣ ਸੈਂਕਸ਼ਨ ਹੋ ਗਿਆ। ਤੇ ਪਰ ਹੁਣ ਵੀ ਕਿਉਂਕਿ ਆਪੋਜੀਸ਼ਨ ਐਮਪੀ ਸੀ, ਬਹੁਤ ਸਾਰੇ ਮੁੱਦੇ ਰਹਿ ਗਏ ਆ, ਉਹ ਸਾਰੇ ਮੁੱਦੇ ਚੱਕੂੰਗਾ ਵੀ ਔਰ ਮੈਂ ਕੋਸ਼ਿਸ਼ ਕਰੂੰਗਾ ਕਿ ਇਸ ਹਲਕੇ ਦੀ ਪਹਿਲਾਂ ਨਾਲੋਂ ਵੀ ਜ਼ਿਆਦਾ ਸੇਵਾ ਕਰ ਸਕਾਂ। ਇਹ ਮੈਂ ਮੁੱਦੇ ਲੈ ਕੇ ਚੱਲਿਆ।
ਜਿਸ ਤਰ੍ਹਾਂ ਆਪ ਦੇ ਐਮਐਲਏ ਕੁੰਵਰ ਵਿਜੇ ਪ੍ਰਤਾਪ ਨੇ ਕਿਹਾ ਸੀ ਕਿ ਨਸ਼ਾ ਜਿਹੜਾ ਉਹ ਚੋਣਾਂ ਦੇ ਵਿੱਚ ਸ਼ਰੇਆਮ ਵਿਕ ਰਿਹਾ, ਤੇ ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਨੂੰ ਤੁਹਾਡੇ ਸੁਖਜਿੰਦਰ ਸਿੰਘ ਰੰਧਾਵਾ ਨੇ ਲੈਟਰ ਲਿਖਿਆ ਕਿ ਇਹਦੀ ਨਿਰਪੱਖ ਏਜੰਸੀ ਤੋਂ ਜਾਂਚ ਹੋਣੀ ਚਾਹੀਦੀ ਹੈ।
ਨਹੀਂ, ਦੇਖੋ, ਮੁੱਦਾ ਤਾਂ ਇਹ ਆ ਕਿ ਜਿਹੜੀ ਇੱਥੇ ਸਰਕਾਰ ਆ ਆਮ ਪਾਰਟੀ ਦੀ, ਇਹਨਾਂ ਨੇ ਕਿਹਾ ਸੀ ਕਿ ਅਸੀਂ ਨਸ਼ੇ ਨੂੰ ਵੀ ਖਤਮ ਕਰ ਦਿਆਂਗੇ ਔਰ ਰੇਤ ਮਾਫੀਆ, ਡਰੱਗ ਮਾਫੀਆ, ਰੇਤ ਮਾਫੀਆ ਖਤਮ ਕਰ ਦਾਂਗੇ, ਗੁੰਡਾਗਰਦੀ ਖਤਮ ਕਰ ਦਾਂਗੇ, ਬਰਗਾੜੀ ਦਾ ਮੁੱਦਾ ਅਸੀਂ ਹੱਲ ਕਰਕੇ ਦਿਆਂਗੇ। ਇਹ ਤਾਂ ਉਹ ਲੋਕ ਆ ਜਿਹੜੇ ਪਬਲਿਸਿਟੀ ਕਰਦੇ, ਇਹਨਾਂ ਕੰਮ ਕੀਤਾ ਹੈਗਾ? ਕੋਈ ਕੰਮ ਕਰਦੇ ਨਹੀਂ। ਇਹਨਾਂ ਕਿਹਾ ਸੀ 30,000 ਰੁਪਈਆ ਅਸੀਂ ਤੁਹਾਨੂੰ ਮਾਈਨਿੰਗ ਚੋਂ, ਰੇਤੇ ਤੋਂ ਲਿਆ ਕੇ ਦੇਵਾਂਗੇ। 150 ਕਰੋੜ ਆਇਆ ਸਾਲ 'ਚ, ਬਾਕੀ ਪੈਸਾ ਕਿੱਥੇ ਗਿਆ ਅਗਰ ਇੰਨਾ ਇੰਨਾ ਜ਼ਿਆਦਾ ਹੈਗਾ ਸੀ? ਸਵਾਲ ਇਹ ਆ। ਔਰ ਘਰ ਘਰ ਆਪਣੀਆਂ ਨਸ਼ੇ ਵਿਕਦੇ ਆ, ਚਾਰੇ ਪਾਸੇ ਗਲੀਆਂ 'ਚ ਵਿਕਦੇ ਆ। ਭਾਈ, ਤੁਸੀਂ ਕਰਦੇ ਕੀ ਹੋ, ਦੱਸੋ ਤਾਂ ਸਹੀ। ਔਰ 250 ਯੂਨਿਟ ਬਿਜਲੀ ਦਾ ਪਹਿਲਾਂ ਮੁਫਤ ਹੁੰਦਾ ਸੀ, ਹੁਣ 50 ਯੂਨਿਟ ਉੱਥੇ ਜੋੜ ਕੇ ਕਹਿੰਦੇ 300 ਯੂਨਿਟ ਕਰਤੇ ਆ। 80 ਕਰੋੜ ਦਾ ਬਜਟ ਹੁੰਦਾ ਸੀ ਪਬਲਿਸਿਟੀ ਦਾ, ਹੁਣ 800 ਕਰੋੜ ਕਰ ਲਿਆ। ਇਹ ਤਾਂ ਪਬਲਿਸਿਟੀ ਮਾਸਟਰ ਆ। ਅੱਛਾ, ਜਿੰਨੇ ਆ ਹੈਲਥ ਸੈਂਟਰ ਬਣਾਏ ਨੇ ਆ ਇੱਥੇ ਤੁਹਾਡੇ ਸਾਹਮਣੇ ਪੁਰਾਣਾ ਹੈਲਥ ਸੈਂਟਰ, ਕਿਉਂ ਜੀ, ਉਹਦੇ ਤੇ ਰੰਗ ਕਰਕੇ ਕਹਿਣ ਡਿਆ ਸਾਡੀ ਕਲੀਨਿਕ ਆ। ਭਾਈ, ਇਹ ਕੰਮ ਹੀ ਇਹ ਕਰਦੇ ਆ। ਇਹ ਪਬਲਿਸਿਟੀ ਵੀਰ ਹੈਗੇ ਆ, ਇਹਨਾਂ ਨੇ ਪਬਲਿਸਿਟੀ ਕਰਨੀ ਆ, ਕੰਮ ਇਹਨਾਂ ਨੇ ਐਵੇਂ ਲੀਪਾ ਪੋਤੀ ਕਰਨੀ, ਇਹਨਾਂ ਨੇ ਕੰਮ ਨਹੀਂ ਕਰਨਾ।
ਮੁਕਾਬਲਾ ਵੀ ਉਹਨਾਂ ਨਾਲ ਆ ਜਿਹੜੇ ਪਹਿਲਾਂ ਗੱਡੀਆਂ 'ਚ ਰਹੇ ਸੀ ਤੇ ਅੱਜ ਉਹੀ ਕਹਿ ਰਹੇ ਨੇ ਕਿ 5 ਸਾਲ ਐਮਪੀ ਦਿਖੇ ਨਹੀਂ ਹੈਗੇ, ਤੁਹਾਨੂੰ ਟਾਰਗੇਟ ਕਰਕੇ।
ਕੌਣ ਕਹਿ ਰਿਹਾ?
ਜੀਪੀ।
ਜੀਪੀ ਦੇ ਹਲਕੇ 'ਚ ਮੈਂ 2.75 ਕਰੋੜ ਦਿੱਤਾ ਔਰ ਘੱਟੋ ਘੱਟ 70-80 ਪਿੰਡਾਂ 'ਚ ਗਿਆ। ਇਹ ਜੀਪੀ ਨੇ ਲੈ ਕੇ ਜਾਣਾ ਸੀ ਕਿ ਮੈਂ ਆਪ ਜਾਣਾ ਸੀ?
ਤੁਹਾਡੀ
ਆਪ ਤਾਂ ਉਹ 5, 6, 7 ਜੂਨ ਨੂੰ, ਮਈ ਨੂੰ, ਮਾਰਚ ਨੂੰ ਮੈਨੂੰ ਲੈ ਕੇ ਤੁਰਿਆ ਫਿਰਦਾ ਸੀ। ਕੀ ਗੱਲਾਂ ਕਰਦਾ? ਜਿੱਦਣ ਮੇਰੇ ਸਾਹਮਣੇ ਬਹਿਸ 'ਚ ਆਊਗਾ, ਮੈਂ ਗੱਲ ਕਰੂੰਗਾ ਉਹਦੇ ਨਾਲ, ਸਾਰੀ ਜਾਣਕਾਰੀ ਦਊਂਗਾ। ਉਹ 5 ਸਾਲ ਐਮਐਲਏ ਰਿਹਾ, ਇੱਕ ਵਾਰੀ ਵਿਧਾਨ ਸਭਾ 'ਚ ਨਹੀਂ ਬੋਲਿਆ ਉੱਠ ਕੇ। ਪੁੱਛੋ ਉਹਨੇ ਕੀ ਕੀਤਾ। ਮੈਂ 5 ਸਾਲ 'ਚ 70 ਵਾਰੀ ਲੋਕ ਸਭਾ 'ਚ ਬੋਲਿਆ। ਦੇਖੋ ਐਮਪੀਆਂ ਦਾ ਰਿਕਾਰਡ, 70 ਵਾਰੀ ਬੋਲਣ ਵਾਲੇ ਕਿੰਨੇ ਐਮਪੀ ਹੈਗੇ ਆ। ਇਹਦਾ ਪੁੱਛੋ ਕਿ ਕਿੰਨੀ ਵਾਰੀ ਇਹਨੇ ਮੁੱਦਾ ਚੱਕੇ ਹੈਗਾ।
ਤੇ
90% ਮੇਰੀ ਹਾਜ਼ਰੀ ਆ ਉੱਥੇ ਔਰ ਵੱਡੇ ਵੱਡੇ ਕੰਮ ਤੁਹਾਡਾ ਤਾਂ ਹੁਣੇ ਦੁਰਾਹਾ ਵਾਲਾ ਜਿਹੜਾ ਹੈਗਾ ਹੁਣ ਸੈਂਕਸ਼ਨ ਕਰਾ ਕੇ ਲਿਆਇਆ। ਵੱਡੇ ਵੱਡੇ ਕੰਮ ਕਰਾਏ ਆਪੋਜੀਸ਼ਨ ਦਾ ਐਮਪੀ ਹੋ ਕੇ। ਕੀ ਗੱਲਾਂ ਕਰਦਾ ਏ?
ਡਾਕਟਰ ਸਾਹਿਬ, ਜਿਸ ਤਰ੍ਹਾਂ ਸਿੱਧੂ ਧੜੇ ਨੇ ਕਿਹਾ ਕਿ ਅਸੀਂ ਪ੍ਰਚਾਰ ਨਹੀਂ ਕਰਨਾ, ਉਹ ਧੜੇ ਦੇ ਵਿੱਚ ਸ਼ਮਸ਼ੇਰ ਸਿੰਘ ਦੂਲੋ ਵੀ ਸ਼ਾਮਲ ਨੇ। ਖੰਨਾ ਤੁਹਾਡਾ ਆਪਣਾ ਹਲਕਾ ਵਿੱਚ ਆਉਂਦਾ, ਤਾਂ ਫਿਰ ਕਿਸ ਤਰ੍ਹਾਂ ਤੁਸੀਂ ਪ੍ਰਚਾਰ ਕਰੋਗੇ ਆਪਣੇ ਨਾਲ ਲੈ ਕੇ?
ਦੇਖੋ, ਮੈਂ ਉਹ ਸਾਡੇ ਬਹੁਤ ਸੀਨੀਅਰ ਲੀਡਰ ਆ, ਮੈਂ ਉਹਨਾਂ ਨੂੰ ਮਿਲਣ ਜਾਊਂਗਾ, ਉਹਨਾਂ ਨੂੰ ਬੇਨਤੀ ਕਰੂੰਗਾ ਔਰ ਮੈਨੂੰ ਨਹੀਂ ਲੱਗਦਾ ਕਿ ਸਾਡੀ ਕਾਂਗਰਸ ਪਾਰਟੀ ਦਾ ਕੋਈ ਵੀ ਲੀਡਰ ਮਨਾ ਕਰੂਗਾ ਪ੍ਰਚਾਰ ਕਰਨ ਲਈ ਜਾਂ ਤੁਰਨ ਲਈ।
ਗੱਲ ਕਰਦੇ ਹਾਂ ਜੀ ਰਵਨੀਤ ਬਿੱਟੂ ਦੇ ਭਾਜਪਾ 'ਚ ਸ਼ਾਮਲ ਹੋਣ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਅਰੇ, ਰਵਨੀਤ ਬਿੱਟੂ ਨੇ ਤਾਂ ਪਾਰਟੀ ਨਾਲ ਔਰ ਸਾਡੇ ਨਾਲ ਧੋਖਾ ਕੀਤਾ। ਦੇਖਦੇ ਕਿਵੇਂ ਆ? ਸਾਡੇ ਨਾਲ ਧੋਖਾ ਦਿੱਤਾ। ਪਾਰਟੀ ਨੇ ਇੰਨਾ ਕੁਝ ਬਿੱਟੂ ਜੀ ਨੂੰ ਦਿੱਤਾ, ਤਿੰਨ ਵਾਰੀ ਐਮਪੀ ਬਣਾਇਆ, ਡਿਪਟੀ ਲੀਡਰ ਸੀ ਲੋਕ ਸਭਾ 'ਚ ਸਾਡੀ ਸਾਰੀ ਪਾਰਟੀ ਦਾ, ਸਟ੍ਰੈਟਜੀ ਗਰੁੱਪ ਦਾ ਮੈਂਬਰ ਸੀ ਔਰ ਉਦੋਂ ਬਾਅਦ ਪਾਰਟੀ ਛੱਡਣ ਲੱਗਿਆ ਇੱਕ ਸੈਕੰਡਰੀ ਲਾਇਆ। ਇਹ ਕੋਈ ਕੰਮ ਹੁੰਦਾ? ਬਿਲਕੁਲ ਉਹਨਾਂ ਨੇ ਗਲਤ ਕੀਤਾ। ਅਸੀਂ ਉਹਨਾਂ ਦੇ ਇਸ ਫੈਸਲੇ ਨਾਲ ਬਿਲਕੁਲ ਸਹਿਮਤ ਨਹੀਂ।
ਗੱਲ ਕਰਦੇ ਹਾਂ ਜੀ, ਕਾਂਗਰਸ ਵੱਲੋਂ ਦੂਸਰੀ ਵਾਰ ਜ਼ਿੰਮੇਵਾਰੀ ਦਿੱਤੀ ਗਈ ਹੈ, ਪਰ ਜੇ ਹਲਕਾ ਪਾਇਲ ਦੀ ਗੱਲ ਕਰੀਏ ਤਾਂ ਲੋਕਾਂ ਦਾ ਇਹ ਸਵਾਲ ਹੈ ਕਿ ਤੁਸੀਂ ਕਿਤੇ ਨਜ਼ਰ ਨਹੀਂ ਆਏ 5 ਸਾਲਾਂ ਦੇ ਵਿੱਚ, ਕੀ ਕਹਿਣਾ ਚਾਹੋਗੇ?
ਆ ਖੜੇ ਆ, ਮੇਰੇ ਖਿਆਲ 40-50 ਪਿੰਡਾਂ 'ਚ ਤਾਂ ਮੈਂ ਜ਼ਰੂਰ ਗਿਆ ਹੋਊਂਗਾ ਭਾਈ, ਪਤਾ ਕਰ ਲਓ।
ਨਹੀਂ।
ਕੋਈ ਸਵਾਲ ਹੀ ਨਹੀਂ ਹੈਗਾ ਕਿ ਨਹੀਂ ਗਿਆ। ਕੌਣ ਕਹਿੰਦਾ ਹੈਗਾ?
ਇਹਦਾ ਜਵਾਬ ਮੈਂ ਦਿੰਦਾ।
ਹੈਂ?
ਮੈਨੂੰ ਪੁੱਛੋ ਇਹਦਾ ਜਵਾਬ।
ਤੇ ਹੁਣ ਮੁੱਖ ਮੁਕਾਬਲਾ ਫਿਰ ਕਿਸ ਨਾਲ ਮੰਨਦੇ ਚਾਰ ਪਾਰਟੀਆਂ ਨੇ?
ਦੇਖੋ, ਅਜੇ ਪ੍ਰਚਾਰ ਸ਼ੁਰੂ ਹੋ ਰਿਹਾ। ਮੈਂ ਕਿਸੇ ਪਾਰਟੀ ਨੂੰ ਜਾਂ ਕਿਸੇ ਕੈਂਡੀਡੇਟ ਨੂੰ ਨਾ ਕਮਜ਼ੋਰ ਸਮਝਦਾ, ਨਾ ਤਾਕਤਵਰ ਸਮਝਦਾ। ਠੀਕ ਹੈ ਜੀ। ਆ ਹੁਣੇ ਪ੍ਰਚਾਰ ਸ਼ੁਰੂ ਹੋਊਗਾ, ਅਸੀਂ ਆਪਣਾ ਪੂਰਾ ਜ਼ੋਰ ਆ। ਦੇਖੋ, ਆ ਚਾਰ ਹਲਕਿਆਂ ਦੇ ਸਾਡੇ ਲੀਡਰ ਆਏ ਹੋਏ ਆ, ਬਾਕੀ ਸਾਰੇ ਹਲਕਿਆਂ ਦੇ ਅਸੀਂ ਫਤਿਹਗੜ੍ਹ ਸਾਹਿਬ 4 ਵਜੇ ਅਸੀਂ ਇਹ ਵੀ ਸਾਰੇ ਜਾ ਰਹੇ ਆ, ਅਸੀਂ ਉੱਥੇ ਮੱਥਾ ਟੇਕਾਂਗੇ, ਆਸ਼ੀਰਵਾਦ ਲਵਾਂਗੇ ਔਰ ਅਸੀਂ ਕੱਲ ਤੋਂ ਅਸੀਂ ਸਾਰਾ ਫੁੱਲ ਪ੍ਰਚਾਰ ਸ਼ੁਰੂ ਕਰ ਦੇਣਾ ਜੀ।
ਠੀਕ ਹੈ।
ਧੰਨਵਾਦ ਜੀ।
ਚਲੋ।
ਡਾ. ਅਮਰ ਸਿੰਘ ਨੇ ਕਿਹਾ ਕਿ ਗੁਰਦੁਆਰਾ ਸ਼੍ਰੀ ਦੇਗਸਰ ਸਾਹਿਬ ਕਟਾਣਾ ਸਾਹਿਬ ਵਿਖੇ ਹਲਕਾ ਪਾਇਲ, ਸਾਹਨੇਵਾਲ ਅਤੇ ਸਮਰਾਲਾ ਦੇ ਵਰਕਰਾਂ ਨੇ ਮੱਥਾ ਟੇਕਿਆ। ਇਸ ਤੋਂ ਬਾਅਦ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਨਤਮਸਤਕ ਹੋਣਗੇ, ਜਿੱਥੇ ਖੰਨਾ, ਅਮਲੋਹ, ਫਤਿਹਗੜ੍ਹ ਸਾਹਿਬ ਅਤੇ ਬਸੀ ਵਿਧਾਨ ਸਭਾ ਹਲਕਿਆਂ ਦੇ ਵਰਕਰ ਉਹਨਾਂ ਨਾਲ ਗੁਰਦੁਆਰਾ ਸਾਹਿਬ ਵਿਖੇ ਮੱਥਾ ਟੇਕ ਕੇ ਸਤਿਗੁਰੂ ਤੋਂ ਅਸ਼ੀਰਵਾਦ ਲੈ ਕੇ ਆਪਣੀ ਚੋਣ ਮੁਹਿੰਮ ਦਾ ਆਗਾਜ਼ ਕਰਨਗੇ। ਉਹਨਾਂ ਕਿਹਾ ਕਿ ਉਹਨਾਂ ਨੂੰ ਹਲਕੇ ਦੇ ਲੋਕਾਂ ਤੇ ਪੂਰਨ ਭਰੋਸਾ ਹੈ ਅਤੇ ਉਹਨਾਂ ਦੀ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਜਿੱਤ ਹੋਵੇਗੀ।